ਹਾਏ ਮੇਰੀ ਦੁਨੀਆ ਦਾ ਨਾ ਵਸਦੀ ਏ ਮੈਂ ਕਿਤੋਂ ਲੰਭਾ ਗਈ ਰਾ ਹਏ ਰਾ ਪੁੱਤਰ ਕਿਤੋਂ ਲੰਭਾ ਗਈ ਮੈਨੇ ਹਏ ਮੇਰਾ ਨਾਮ ਹੈ ਮਦਲ ਜੀ ਉਜ ਦਿਨ ਪਹਿਲਾਂ ਤੁਹਾਡਾ ਬੱਚਾ ਜਿਹੜਾ ਵਿਦੇਸ਼ ਗਿਆ ਸੀ ਮਗਰੋਂ ਇਹ ਮਨਹੂਸ ਖਬਰਦਾਰ ਤੱਕ ਪਹੁੰਚ ਜਾਂਦੀ ਕਿਵੇਂ ਵਿਖਤ ਆਏ ਆਏ ਮਰ ਗਿਆ ਵੀਰਾਈ ਜੁੰਦੇ ਮਰ ਗਿਆ ਸਾਡਾ ਤੋੜ ਗਿਆ ਲੱਤ ਤੇ ਜੁੰਦੇ ਮਰ ਗਿਆ ਵੀਰਾਈ ਕਿਦੋਂ ਚੜਾ ਕੇ ਆਏ ਸੀ ਜਿਆਦਾ ਕੁਝ 12 ਤਰੀਕ ਨੂੰ ਮੈਂ ਜਲੰਧਰੋਂ ਚੜਾ ਕੇ ਆਏ ਹਾਂ ਇਹ ਸਾਰਾ ਡੰਬਰ ਗਿਆ ਮਰਸਦੀ ਟਿਟਣਾ ਅਗਲਾ 80 89 ਨਹੀ ਉਹ ਤੇran ਦਿੱਲੀ ਤੋਂ ਪਹੁੰਚਿਆ 14 ਨੂੰ ਕੈਨੇਡਾ ਪਹੁੰਚ ਗਿਆ ਏ ਕੈਨੇਡਾ ਪਹੁੰਚ ਕੇ ਵੀ ਗਲਬਾਤ ਹੋਈ ਤੁਹਾਡੀ ਗੱਲਬਾਤ ਹੋਈ ਇੱਥੇ ਮਰਪੂਰ ਵੀ ਮੋਹਰੀਆਂ ਭਾਈਆਂ ਨੇ ਜਲੇਬੀਆਂ ਫੜਉਂਦੇ ਨੇ ਜਲੇਬੀਆਂ ਭਾਈਆ ਜਲਮੁਤਰ ਮਨਾ ਸੇਵਾ ਜਾਂਦੇ ਤੁਨ ਮੇਰੇ ਅਰੇ ਨੜੀ ਬਿਧਾਨਾ ਹਣ ਤੂੰ ਵੀ ਸੇਵਾ ਬੰਬ ਮਾਰ ਦੇਣਾ ਹੇ ਵਰਮਾ ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਹੈ ਬਾਬਾ ਨੂੰ ਫੋਨ ਆਇਆ ਹੀ ਪਰਿਵਾਰ ਚ ਕੌਣ ਕੌਣ ਹੈ ਹੈ ਮੇਰੀ ਬੇਟੀ ਮੈਨੂੰ ਮੇਰੀ ਹੈ ਪਰੀਆ ਪੁੱਤਰੀਆਂ ਨੇ ਹੈ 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 来 گئی ਆ ਤੇ ਨਾਲ ਨਾਲ ਹਏ ਮੇਰੇ ਦੇ ਕੋਈ ਪੁੱਤਰੀ ਮੇਰੀ ਉਹਦੇ ਨਾਲ ਹੀ ਦੁਨੀਆ ਵਸਦੀ ਸਟੱਡੀ ਪੇਸ ਤੇ ਗਏ ਸੀ ਕਿ ਨਹੀਂ ਹਏ ਕੁੜੇ ਨਾਲ ਹੀ ਲਵਾਇਆ ਹੀ ਪਤਾ ਨਹੀਂ ਕਿਹੜਾ ਲਵਾਇਆ ਹੈ ਹਏ ਹਏ ਕਿਦੋਂ ਤੁਹਾਡੀ ਆਖਰੀ ਗੱਲਬਾਤ ਹੋਈ ਆ ਆਖਰੀ ਗੱਲਬਾਤ ਨਹੀਂ ਨਸੇਮ ਜਿੱਦਾਂ ਲਈ ਨਵੀਂ ਜਾ ਕੇ ਉਦੋਂ ਮੈਂ ਨਾਲ ਗੱਲ ਕੀਤੀ ਸੋਨਾ ਤਰੀਕਾ ਆਉਂਦਾ ਕੋਦੋਂ ਸੇਮ ਲੈ ਕੇ ਸਾਰਿਆਂ ਟੱਬਰ ਨਾਲ ਗੱਲ ਕੀਤੀ ਥੋੜੀ ਥੋੜੀ ਕੀਤੀ ਅੰਨਾ ਮੰਮੀ ਇਧਰ ਜਿੱਦ ਦੂਜੀ ਸੇਮ ਮੈ ਦਵਾਈ ਫੀਲ ਲੈਣਾ ਪੈਂਦਾ ਹੈ ਮੈਂ ਸੇਮੀ ਇਧਰ ਰਹਿ ਦਿੰਦਾ ਵਾ ਖੜੀ ਮਣੀ ਮੈਂ ਗੱਲਾਂ ਕਰਨੀਆਂ ਪੀਣੀਆਂ ਨੇ ਖਾਲਚਾਲ ਕੁਛ ਨਾ ਪੀਣਾ ਹੈ ਇਹ ਵੱਡਾ ਮੇਰਾ ਪੁੱਤਰੀ ਉਹ ਤੋਂ ਛੋਟੀ ਮੇਰੀ ਧੀ ਹੈ ਇਹ ਮੇਰੀ ਤੇ ਪੋਲੀ ਨੂੰ ਵਟੇ ਲੱਗੇ ਨੇ। ਘਰੋਂ ਤਾਂ ਬੁੱਤਰ ਸੀ ਬੜੀਆਂ ਉਮੀਦਾਂ ਹੋਣਗੀਆਂ ਉਹਨਾਂ ਤੇ। ਕੱਲੀ ਤੇ ਮੇਰਾ ਮਿੱਦਨ ਆਲੀ ਦੇ ਨੇ। ਹਾਂ ਮਿੱਦਨ ਆਈ ਮੇਰਾ ਕੱਲੀ ਦੇ ਨੇ। ਮਿੱਦਨ ਆਲੀ ਕੱਲੀ ਦੇ ਨੇ। ਮਿੱਦਨ ਆਲੀ ਕੱਲੀ ਦੇ ਨੇ। ਆਪੋ ਆਪਣੇ ਘਰ ਦੇ ਚੁੱਕਣਗੇ ਇਹਨਾਂ ਨੂੰ ਪਤਾ ਮੇਰੇ ਤੇ ਹੋਰ ਮੈਨੂੰ ਜ਼ਰ ਮੈਨੇ ਢਾਣ ਲੈ ਤੇ ਸਰ ਪਾਰੀਆਂ ਪੰਡਾ ਪਾ ਗਏ اے اے ਮੇਰੇ ਮਾਂ ਹਾਂਜੀ ਸਰ ਜਿਹੜੀ ਵਿਦੇਸ਼ ਵਿੱਚ ਬੱਚੇ ਦੀ ਮੌਤ ਹੋਈ ਤੁਹਾਡੇ ਕੀ ਲੱਗਦੇ ਸੀਗੇ ਮੇਰਾ ਬੇਟਾ ਜੀ ਕਿਦੋਂ ਗਿਆ ਸੀ ਕਿ ਵਿਦੇਸ਼ ਇਹਨਾਂ ਇੱਥੋਂ ਨਵੀਂ ਦਿੱਲੀ ਤੋਂ 13 ਤਰੀਕ ਨੂੰ ਫਲਾਈਟ 13 ਜੁਲਾਈ ਨੂੰ ਔਰ 14 ਤਰੀਕ ਨੂੰ ਉੱਥੇ ਪਹੁੰਚੀ ਸਾਰੇ ਦੋ ਤਿੰਨ ਦਿਨ ਲੱਗੇ 22 17 ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਨੂੰ ਅਟੈਕ ਆ ਗਿਆ ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ ਮਹੀਨੇ ਨਹੀਂ ਜੀ ਜੁਲਾਈ 13 ਨੂੰ ਗਏ ਜੀ ਕੁਝ ਦਿਨ ਹੀ ਹੋਏ ਆ ਜੀ 13 ਤਰੀਕ ਨੂੰ ਫਲਾਈਟ ਸੀ 17 ਤਰੀਕ ਨੂੰ ਹਾਦਸਾ ਹੋ ਗਿਆ ਕਿਵੇਂ ਕਟਨਾ ਵਾਪਰੀ ਹੈ ਕਟਨਾ ਦਾ ਇਸ ਤੀ ਹੁਣ ਇੱਥੇ ਬੈਠੇ ਆ ਉਹ ਦੇਖਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਦੱਸਣ ਮਤਾਵਾ ਕੀ ਹੈ ਕਿ ਜਿਹੜੇ ਮੁੰਡੇ ਕੋਲ ਦੋਸਤ ਕੋਲ ਗਿਆ ਸੀ ਇੱਕ ਰੂਮ ਦੇ ਵਿੱਚ ਦੋਨੇ ਰਹਿੰਦੇ ਸੀਗੇ ਉਹ ਮੁੰਡਾ ਕੰਮ ਕਰਦੇ ਚਲ ਗਿਆ ਇਹ ਘਰ ਸੀਗਾ ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕੇ ਕਿ ਨਾਮ ਮਰਿੰਦਰ ਸਿੰਘ ਵੀਰਿੰਦਰ ਚਾਹ ਬਣਾਓ ਇਹਨੇ ਕੋਈ ਵਾਅ ਨਹੀਂ ਦਿੱਤੀ ਦਵਾਰਾ ਫੇਰ ਉਹਨੇ ਆਵਾਜ਼ ਮਾਰੀ ਇਦੋਂ ਕੋਈ ਆਵਾਜ਼ ਨਹੀਂ ਆਈ ਤੇ ਉਹਨੇ ਫਿਰ ਐਂਬੂਲੈਂਸ ਬੁਲਾਈ ਐਂਬੂਲੈਂਸ ਆਈ ਉਹਨਾਂ ਨੇ ਚੈੱਕ ਅਪ ਕੀਤਾ ਡਾਕਟਰ ਨਾਲ ਜਿਹੜੇ ਉਹਨਾਂ ਨੇ ਚੈੱਕ ਕਰਨ ਤੋਂ ਬਾਅਦ ਪਾਇਆ ਕਿ ਮਿੱਤਰ ਕੇ ਬੰਦ ਖਤਮ ਹੋ ਚੁੱਕਾ ਹੈ ਪਰਿਵਾਰ ਨੂੰ ਵੀ ਕਿਦਾਂ ਪਤਾ ਲੱਗਦਾ ਜਿਹੜਾ ਮੁੰਡਾ ਇਹਦਾ ਦੋਸਤ ਸੀਗਾ ਜਿਹਦੇ ਕੋਲ ਰਹਿ ਰਹੇ ਸੀ ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਇਹ ਘਟਨਾ ਹੋਈ ਉਹਨੇ ਮੈਨੂੰ ਫੋਨ ਕੀਤਾ ਕਿ ਆ ਹਾਦਸਾ ਹੋ ਗਿਆ ਇੱਥੇ ਤੋੜ ਦਾ ਕੁਇਰਸਾਰਗੀ ਸੰਗੀਤ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ ਉਥੇ ਮੇਰਾ ਕੋਈ ਰਿਸ਼ਤੇਦਾਰ ਲੱਗੀ ਹੈ ਨਹੀਂਗੇ ਤੇ ਮੇਰੇ ਬੇਟੇ ਦਾ ਥੋੜਾ ਦੋਸਤ ਸੀਗਾ ਪਹਿਲਾਂ ਤੇ ਇਹਦੀ ਜਾਨ ਮਿਹਾਨ ਸੀ ਜਿਲੰਦਰ ਜ਼ਿਲ੍ਹੇ ਦਾ ਬੰਦਾ ਹਾਂ ਕਿੰਨੇ ਬੱਚੇ ਤੁਹਾਡੇ ਮੇਰੇ ਦੋ ਹੀ ਬੱਚੇ ਇੱਕ ਬੇਟੀ ਇੱਕ ਬੇਟਾ ਮੇਰਾ ਵੱਡਾ ਬੇਟਾ ਹੈ ਕਿੰਨੀ ਕੋਮਰ ਸੀ ਕਿ ਲਗਭਗ 33 ਇਅਰਸ ਆਖਰੀ ਕਿਦੋਂ ਗੱਲਬਾਤ ਹੋਈ ਦੋਨਾਂ ਉਸੇ ਦਿਨ ਰਾਤ ਨੂੰ ਜਿੱਦਾਂ ਜਿਸ ਦਿਨ 17 ਤਰੀਕ ਨੂੰ ਮੈਨਸੂਰੀਏ ਗੁੰਨ ਆਇਆ 16 ਤਰੀਕ ਨੂੰ ਰਾਤ ਨੂੰ ਕਿੰਨਾ ਟਾਂ ਟਾਂ ਗੱਲਾਂ ਕਰਦਾ ਰਿਹਾ ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉਥੇ ਗੁਰੂ ਦਾ ਗੁਰਦੁਆਰਾ ਸਾਹਿਬ ਉਥੇ ਸੇਵਾ ਕਰਦੇ ਉਹਨਾਂ ਰਾਹ ਉਹਨੇ ਜੋ ਵੀ ਹੈਗਾ ਕਰਨਾ ਸ਼ੇਅਰ ਕਰਦਾ ਰਿਹਾ ਕਿ ਬਹੁਤ ਵਧੀਆ ਮਾਹੌਲ ਹੈ ਤੁਸੀਂ ਚਿੰਤਾ ਨਾ ਕਰੋ ਜਦੋਂ ਰਾਤ ਪੈ ਗਈ ਜਿੰਨੀ ਜੜਿਆ ਤੇ ਇੱਕ ਆਪ ਨੂੰ ਮਿਲ ਗਈ ਥਾਂ ਵੱਖ ਨੂੰ ਲੈ ਕੇ ਕੀ ਸੋਚਦੇ ਸੀ ਹੁਣ ਜੇ ਆ ਜਾਏ ਨਾ ਨਹੀਂ ਵੱਖ ਨੂੰ ਲੈ ਕੇ ਕੀ ਹੀ ਗੀਆਂ ਤੇ ਜੋ ਇਹ ਨਾ ਉਹ ਵੱਖ ਨੂੰ ਅਸੀਂ ਹੁਣ ਇਹ ਚਾਹੁੰਦੇ ਆ ਕਿ ਮਦਦ ਕਰੇ ਕਿਉਂਕਿ একদম ਜਾਣ ਵਾਲੇ ਬੱਚੇ ਨੂੰ ਜਦੋਂ ਕੋ ਭੇਜਦੇ ਆ ਉਦੋਂ ਬਹੁਤ ਜ਼ਿਆਦਾ ਖਰਚ ਆ ਰਿਹਾ ਔਰ ਜਦੋਂ ਕੋਈ ਇਹਨਾਂ ਦਾ ਹਾਦਸਾ ਹੋ ਜਾਂਦਾ ਹੈ ਕੋਈ ਗਵਰਨਮੈਂਟਾਂ ਨੂੰ ਕੁਝ ਆਈ ਰਹੀ ਕੋਈ ਉਸ ਨੇ ਕੁਝ ਹੈਲਪ ਕਰਨ ਕਹੀ ਜੀ ਬਲੇ ਜਿੰਨੇ ਪੈਸੇ ਜਾਣ ਲੱਗਿਆਂ ਲੱਗੰਦੇ ਉਨੇ ਪੈਸੇ ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮਤਕਸਰੀ ਜਿਆ ਇੱਥੇ ਭਰਤ ਲੈ ਰਹੇ ਹੋ ਸਾਡੀ ਇਹੋ ਚਾਹਤ ਹੈ ਸਾਡਾ ਇੱਥੇ ਸਰੀਰ ਦਾ ਭਰਦਾ ਵੀ ਇੱਥੇ ਵੀ ਹੁਣ ਆਪਣੇ ਹੱਥਾਂ ਨਾਲ ਸਜਾਵ ਕਰੀਏ ਸਰਕਾਰ ਤੋਂ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਹੈਲਪ ਕਰਨੇ ਇਸ ਦੇ ਵਿੱਚ ਜੋ ਵੀ ਕਾਨੂੰਨੀ ਸਹਾਇਤਾ ਨੇ ਉਸ ਦੇ ਨਾਲ ਤਾਂ ਮੰਗ ਕਰ ਰਹੇ ਮੇਰੇ ਪੁੱਤਰ ਕਰ ਲਿਆ ਦੇ ਉਹਨੇ ਬੱਚੇ ਦੀ ਉਦੇਸ਼ ਵਿੱਚ ਮੌਤ ਹੋਈ ਆ ਕਿੰਨੀ ਕੋਨਾਂ ਦੀ ਮੋਰ ਸੀਗੀ ਇੱਥੇ 살ਦਾ ਹੈ 1 33 ਸਾਲ ਥੋੜੇ ਕੀ ਲੱਗਦੇ ਸੀ ਤੀਜਾ ਮੇਰਾ ਜਦ ਨਹੀਂ ਪਹਿਲੋਂ ਬਾਹਰ ਗਿਆ ਸੀਗੇ ਹਾਂਜੀ ਪ੍ਰਵਾਸ ਜਦੋਂ ਬੜਾ ਖੁਸ਼ੀ ਦਾ ਮਾਹੌਲ ਹੋਊਗਾ ਬੜੀਆਂ ਉਮੀਦਾਂ ਹੁੰਦੀਆਂ ਬੱਚਿਆਂ ਤੇ ਬਿਲਕੁਲ ਜੀ ਬਿਲਕੁਲ ਤੁਸੀਂ ਲੋਕ ਬੱਚਾ ਕਮਾਈ ਜਾਉਂਦੇ ਚੱਲੋ ਕੁਝ ਸੁਹਾਗ ਤਾਂ ਹੁੰਦਾ ਸੀਗਾ ਹਾਂਜੀ ਬੱਚੇ ਦਾ ਸੁਹਾਗ ਕਿਦਾਂ ਹੁੰਦਾ ਸੀਗਾ ਬਹੁਤ ਨਿੱਗਾ ਸੀਗਾ ਉਹ ਪਿੰਮੀ ਜਿਹਾ ਸੀ ਇਹ ਸੀਨੇ ਮੈਂ ਗੱਲ ਕਰਨੀ ਬੜੇ ਪ੍ਰੇਮ ਨਾਲ ਪਿਆਰ ਹਾਂਜੀ ਚੀਜ਼ ਹੋਈ ਬੱਚਿਆਂ ਨੂੰ ਪਿਆਰਤਾ ਕਹਿ ਕੇ ਹੁੰਦਾ ਸੀ ਉਹ ਵਿਧੇ ਜਾਣ ਤੋਂ ਪਹਿਲਾਂ ਇੱਥੇ ਕੀ ਕੰਮ ਕਰਦੇ ਸੀਗੇ ਕਿਤੇ ਬੜੀ ਆਪਣਾ ਇੱਥੇ ਕਰੇ ਉਹ ਰੱਖਿਆ ਜੀ ਤਾ ਇੱਕ ਕੁਸ਼ਲ ਸੱਜਿਆ ਪਰਿਵਾਰ ਨੂੰ ਬੜੀ ਉਮੀਦ ਹੋਊਗੀ ਬੱਚਾ ਬਾਹਰ ਵੀ ਭੇਜਣਾ ਬੜੇ ਚਾਈ ਚਾਈ ਤੋੜਿਆ ਹੋਗਾ ਹਾਂਜੀ ਪਰਵਾਦ ਦੇ ਜਿਹੜੇ ਆਰਥਿਕ ਹਾਲਾਤ ਕਿਦਾਂ ਦੇ ਆ ਠੀਕ ਹੈ ਸਰਵਸੇ ਕੀਤੀ ਭਾਜ ਨੇ ਕਿ ਜਿਹੜਾ ਮੜਾ ਬਣ ਚਲਦਾ ਸੀਗਾ ਉਹ ਬੱਚਾ ਜਿਹੜਾ ਕਰਦਾ ਸੀ ਕਿ ਬਾਹਰ ਜਾਣਾ ਚਲੋ ਇਤਰਾ ਕਰਤ ਲੈ ਕੇ ਤੇ ਇਹ ਤੇ ਚਲੋ ਸੋਚਾ ਇਹ ਬੱਚਾ ਕਮਾਈ ਕਰੂਗਾ ਜੇ ਜਾ ਕੇ ਤੇ ਚਲੋ ਕਾਸਤ ਖਤ ਦੋ ਬੇਟੀਆਂ ਧਰ ਜਿਹੇ ਨਿੱਕੇ ਨਿੱਕੇ ਬੱਚੇ ਉਹ ਸੰਗਲਟੇ ਵਾਲੇ ਉਹ ਕੰਮ ਗਹਿਬ ਉਹਿਆਦਾ ਇਹ ਬੈਸੇ ਲਾ ਕੇ ਕਿਜਿਆ ਉਹਨੂੰ ਪਰਿਵਾਰ ਬੜਾ ਔਖਾ ਹੋ ਗਿਆ ਜਿੱਥੇ ਕੁਝ ਟਾਈਮ ਲਗਾਉਂਦਾ ਕਮਾਈ ਕੀਤੀ ਹੁੰਦੀ ਰਹਿੰਦਾ ਬੱਤੀ ਨੂੰ ਵੀ ਚਲੋ ਵੀ ਕੋਈ ਨਹੀਂ ਹਾਂ ਔਖਾ ਨਾ ਬੇਚਰੀ ਕੁੜੀ ਜਨਾ ਬੜਾ ਔਖਾ ਹੈ ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚੇ ਜਿਹੜਾ ਮ੍ਰਿਤਕ ਸਰੀਰ ਆ ਉਹ ਪੰਜਾਬ ਸਰਕਾਰ ਜਿਹੜੀ ਆ ਸਾਡੀ ਮਦਦ ਕਰੇ ਪਿੰਡੋਂ ਲੋਕ ਤੁਸੀਂ ਕੀ ਮੰਗ ਕਰਦੇ ਆ ਇਹੀ ਮੰਗ ਕਰਦੇ ਆ ਸਾਡੀ ਮੰਗ ਜੀ ਮਨ ਪਰਿਵਾਰ ਦੇ ਜਿਹੜੇ ਅਤਗਲਾਤ ਨੇ ਕੋਈ ਚੰਗੇ ਵਧੀਆ ਨਹੀਂਗੇ ਤੇ ਪੰਜਾਬ ਸਰਕਾਰ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਪਰਿਵਾਰ ਦੀ ਸਤਾ ਕਰੇ ਹਾਂ ਜੀ ਹਾਂ ਜੀ